Punjab job help channel ਵਿੱਚ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਮੈਂ ਤੁਹਾਨੂੰ AIIMS CRE Group B and C recruitment 2025 ਬਾਰੇ ਦੱਸਣ ਜਾ ਰਹੀ ਹਾਂ, ਜਿਸ ਵਿੱਚ ਟੋਟਲ 1383 ਪੋਸਟਾਂ ਆਈਆਂ ਨੇ। AIIMS ਯਾਨੀ ਕਿ All India Institute of Medical Science ਹਸਪੀਟਲਾਂ ਦੇ ਵਿੱਚ ਰਿਕਰੂਟਮੈਂਟ ਆ। ਕਾਮਨ ਰਿਕਰੂਟਮੈਂਟ ਐਗਜ਼ਾਮੀਨੇਸ਼ਨ ਹੋਣਾਗਾ CRE 4 ਅਲੱਗ-ਅਲੱਗ ਪੋਸਟਾਂ ਦੇ ਲਈ, ਜਿਸ ਵਿੱਚ ਤੁਹਾਡੇ ਕੋਲ 10ਵੀਂ, 12ਵੀਂ, diploma, graduation, post graduation post ਦੇ ਹਿਸਾਬ ਨਾਲ ਅਗਰ ਰਿਕਰੂਟਮੈਂਟ ਹੈਗੀ ਹੈ ਪੋਸਟ, ਤੁਸੀਂ ਅਪਲਾਈ ਕਰ ਸਕਦੇ ਹੋ। ਇਹ ਡੇਟਸ ਦੀ ਗੱਲ ਕਰ ਲਈਏ ਤਾਂ ਸਾਰੇ ਜੋ ਐਪਲੀਕੈਂਟਸ ਨੇ, ਸਾਰੀ ਐਸੈਂਸ਼ੀਅਲ ਕੁਆਲੀਫਿਕੇਸ਼ਨ ਨੂੰ ਤੁਹਾਨੂੰ ਜੋ ਦਿੱਤੀ ਗਈ ਡੇਟ ਤੇ ਪੂਰਾ ਹੋਣਾ ਜ਼ਰੂਰੀ ਆ। 2 ਦਸੰਬਰ 2025 ਤੱਕ ਤੁਹਾਡੇ ਐਜੂਕੇਸ਼ਨ ਕੁਆਲੀਫਿਕੇਸ਼ਨ ਦਾ ਐਕਸਪੀਰੀਅੰਸ ਤੁਹਾਡਾ ਕੰਪਲੀਟ ਹੋਣਾ ਜ਼ਰੂਰੀ ਆ ਜਾਂ ਉਸ ਤੋਂ ਪਹਿਲਾਂ। ਏਜ ਇਸ ਵਿੱਚ ਤੁਹਾਡੇ ਕੋਲ 2 ਦਸੰਬਰ 2025 ਤੱਕ ਘੱਟੋ ਘੱਟ ਤੇ ਵੱਧ ਤੋਂ ਵੱਧ 18 ਸਾਲ ਦੀ, ਵੱਧ ਤੋਂ ਵੱਧ 25 ਤੋਂ 40 ਸਾਲ ਦੀ ਇਸ ਵਿੱਚ ਏਜ ਤੁਹਾਡੇ ਕੋਲ ਏਜ ਹੋਣੀ ਜ਼ਰੂਰੀ ਆ। ਤੇ ਇਸ ਵਿੱਚ ਫੀਸ 3000 ਰੁਪਏ ਜਨਰਲ, OBC, EWS ਲਈ ਤੇ SC ST ਲਈ 2400 ਰੁਪਏ ਫੀਸ ਰੱਖੀ ਗਈ ਆ। ਪੇ ਲੈਵਲ ਦੀ ਗੱਲ ਕਰ ਲਈਏ ਤਾਂ ਇਸ ਵਿੱਚ ਹਸਪੀਟਲ ਅਟੈਂਡੈਂਟ, ਨਰਸਿੰਗ ਆਰਡਰਲੀ ਜੋ ਪੇ ਹੋਣਾਗਾ 18,000 ਤੋਂ 56,000 ਤੱਕ ਹੋਣਾ। ਲੈਬ ਅਟੈਂਡੈਂਟ ਲਈ ਪੇ ਲੈਵਲ 2 19,000 ਤੋਂ ਲੈ ਕੇ 63,000 ਤੱਕ ਰਹਿਣਾ। ਫਾਰਮਾਸਿਸਟ, ਲੈਬ ਟੈਕਨੀਸ਼ੀਅਨ ਦੇ ਪੇ ਲੈਵਲ 5 29,000 ਤੋਂ ਲੈ ਕੇ 92,000। ਸਟਾਫ ਨਰਸ ਟੈਕਨੀਸ਼ੀਅਨ ਦੀ ਪੇ ਲੈਵਲ 6 35,000 ਤੋਂ ਲੈ ਕੇ 1 ਲੱਖ ਤੱਕ। Junior engineer, junior administrator officer ਲਈ ਪੇ ਲੈਵਲ 6 35,000 ਤੋਂ 1 ਲੱਖ 12 ਤੇ ਐਕਸਪੀਰੀਅੰਸ ਜਿਹੜਾ ਵੀ ਇਹਨਾਂ ਨੇ ਮੰਗਿਆ ਹੋਊਗਾ ਰਿਸਪੈਕਟਿਵ ਟ੍ਰੇਡ ਦੇ ਅਕੋਰਡਿੰਗ ਤੁਹਾਡੇ ਕੋਲ ਹੋਣਾ ਜ਼ਰੂਰੀ ਆ। ਸੋ ਇਹ ਸੀ ਅੱਜ ਦੀ ਰਿਕਰੂਟਮੈਂਟ। ਜੇਕਰ ਤੁਸੀਂ ਘਰ ਬੈਠੇ ਰੋਜ਼ਾਨਾ ਆਉਂਦੀਆਂ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਚਾਹੁੰਦੇ ਹੋ ਤਾਂ ਸਾਡੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਸ ਪੋਸਟ ਦੀ ਜਾਣਕਾਰੀ ਪਹੁੰਚ ਸਕੇ ਤੇ ਜਿਹੜੇ 10ਵੀਂ 12ਵੀਂ ਪਾਸ ਕੈਂਡੀਡੇਟਸ ਨੇ, ਉਹ ਵੀ ਇਸ ਹਸਪੀਟਲ ਦੀ ਰਿਕਰੂਟਮੈਂਟ ਲਈ ਅਪਲਾਈ ਕਰ ਸਕਦੇ ਨੇ। ਘਰ ਬੈਠੇ ਤੁਸੀਂ ਆਪਣੇ ਪੋਸਟ ਨੂੰ ਸਾਡੇ ਕੋਲ ਅਪਲਾਈ ਕਰਵਾ ਸਕਦੇ ਹੋ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ। ਜੇਕਰ ਤੁਸੀਂ ਇਸ ਵਿੱਚ ਪੋਸਟ ਦੀ ਜਾਣਕਾਰੀ ਲੈਣੀ ਤਾਂ ਅਫੀਸ਼ੀਅਲ ਵੈਬਸਾਈਟ ਇਸ ਪੋਸਟ ਦੀ ਮੈਂਸ਼ਨ ਹੈ, ਜਿਸ ਤੇ ਜਾ ਕੇ ਤੁਸੀਂ ਬਾਕੀ ਦੀ ਸਾਰੀ ਡਿਟੇਲ ਨੂੰ ਚੈੱਕ ਕਰ ਸਕਦੇ ਹੋ।